ਹਾਂ ਵੀ ਭਰਾਵੋ, ਕੀ ਹਾਲ ਚਾਲ ਨੇ ਸਾਰੇ ਕਿਸਾਨ ਭਰਾਵਾਂ ਨੂੰ? ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਤੇ ਮੈਂ ਖੜਾਂਗਾ ਅੱਜ ਖ਼ਾਲਸਾ ਪੈਸਟੀਸਾਈਡ ਸੰਗਰੂਰ ਤੇ। ਕਣਕਾਂ ਬੀਜਣ ਲੱਗ ਗਈਆਂ, ਕਿਹੜੇ ਕਿਹੜੇ ਪ੍ਰੋਡਕਟ ਆ ਗਏ ਨਵੇਂ ਤੇ ਕੀ ਦਵਾਈਆਂ ਆ ਗਈਆਂ, ਸਾਰਾ ਕੁਝ ਪੁੱਛਦੇ ਆ ਖਾਲਸਾ ਜੀ ਨੂੰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕਣਕਾਂ ਬੀਜਣ ਲੱਗ ਗਈਆਂ।
ਹਾਂ ਹਾਂ ਨਵੇਂ ਬਾਈ, ਹਾਂ ਬਿਲਕੁਲ ਜੀ।
ਹੁਣ ਬਾਈ। ਪ੍ਰੋਡਕਟ ਵੀ ਆਪਣੇ ਨਵੇਂ ਆ ਗਏ। ਦੱਸੋ ਫਿਰ ਕਿਹੜਾ ਕਿਹੜਾ?
ਹੁਣ ਆਪਣੇ ਲਵੇ ਜਿਵੇਂ ਬਾਈ ਸਭ ਤੋਂ ਪਹਿਲਾਂ ਪ੍ਰੋਡਕਟ ਚੱਲ ਰਿਹਾ ਹੈਗਾ ਆਪਣੇ ਲਵੇ ਅਵਕੀਰਾ ਪਲੱਸ ਆਪਣਾ ਚੱਲਦਾ ਹੈਗਾ ਪੈਂਡੀ।
ਪੈਂਡੀ।
ਆ ਪਈ ਆ 2 ਲੀਟਰ ਕਿੱਲੇ ਦੇ, ਇੱਕ ਪੀਸ ਕਿੱਲੇ ਦਾ ਬਾਈ। ਠੀਕ ਹੈ ਜੀ। ਰਿਜ਼ਲਟ ਐਂਡ ਤੇ ਇੱਕ ਗੁੱਲੀ ਡੰਡਾ ਨਹੀਂ ਹੁੰਦਾ, ਕਿਉਂਕਿ ਇਹਨੇ ਗੁੱਲੀ ਡੰਡੇ ਦੇ ਬੀਜ ਤੇ ਕੰਮ ਕਰਨਾ।
ਇਹ ਗੁੱਲੀ ਡੰਡਾ ਜਮੀ ਨਹੀਂ ਹੁੰਦਾ?
ਜਮੀ ਨਹੀਂ, ਕੋਈ ਵੀ ਕੱਖ ਨਹੀਂ ਹੁੰਦਾ। ਗੁੱਲੀ ਡੰਡਾ ਕੱਲਾ ਕੀ, ਕੋਈ ਕੱਖ ਨਹੀਂ ਹੁੰਦਾ। ਪਤਾ ਕੀ ਆ ਬਾਈ, ਪਹਿਲਾਂ ਜਿਹੜਾ ਖਰਚਾ ਗਾ ਤੁਹਾਡਾ ਮਾੜਾ ਮੋਟਾ, ਤੁਸੀਂ ਪਹਿਲਾਂ ਪਹਿਲਾਂ ਸੰਭਾਲ ਲਓ ਫਸਲ ਨੂੰ। ਖਰਚ ਬਾਹਲਾ ਵੀ ਨਹੀਂ ਹੈਗਾ ਜੇ ਆਪਾਂ ਦੇਖੀ ਜਾ ਗੁੱਲੀ ਡੰਡੇ ਦੇ ਮੁਕਾਬਲੇ।
ਹਾਂਜੀ।
ਬਾਹਲਾ ਵੀ ਨਹੀਂ ਹੈਗਾ। ਬਾਅਦ ਚ ਕੱਲਾ ਟਰਾਲੀਆਂ ਗੁੱਲੀ ਡੰਡਾ ਪੈਂਦਾ ਬਾਈ, ਜਾਨ ਬਹੁਤ ਔਖੀ ਹੁੰਦੀ ਆ ਕਿਸਾਨ।
ਜਾਨ ਬਹੁਤ ਹੁੰਦੀ।
ਠੀਕ ਹੈ, ਤੇ ਐਂ ਲਾ ਲਾ ਐਂਡ ਤੇ ਇੱਕ ਨਾਲੇ ਤਾਂ ਗੁੱਲੀ ਡੰਡਾ ਨਹੀਂ ਹੁੰਦਾ ਹੈਗਾ, ਨਾ ਕੋਈ ਹੋਰ ਕੱਖ। ਬਾਅਦ ਚ ਗੁੱਲੀ ਡੰਡਾ ਲੋਟ ਨਹੀਂ ਆਉਂਦਾ ਹੈਗਾ। ਗੱਲ ਐਂ ਕਰਦੇ ਤੇ ਆਪਾਂ ਬਾਈ।
ਐਂ ਗੱਲ ਕਰਦੇ ਸੀ।
ਹੈਂ, ਤੇ ਬਾਕੀ ਜਿਵੇਂ ਇਹ ਵਕੀਰਾ ਆ ਗਈ ਆਪਣੇ ਲਈ ਬਾਈ ਨੇਮ PI ਦੀ।
PI।
ਠੀਕ ਹੈ ਜੀ, ਇੱਕ ਪੀਸ ਇਹ 2 ਲੀਟਰ ਇਹਦੇ ਪੈਂਡੀ ਦੇ ਕਿੱਲੇ ਦੀ ਡੋਜ਼ ਆ। ਚਾਹੇ ਦੀ ਤੁਸੀਂ ਆਹ ਪਾ ਲਓ, ਇੱਕ ਪੀਸ ਇਹ 2 ਲੀਟਰ ਪੈਂਡੀ ਦੇ।
ਠੀਕ ਹੈ।
ਚਾਹੇ ਇਹ ਪਾ ਲਓ। ਠੀਕ ਹੈ ਜੀ। ਰਿਜ਼ਲਟ ਬਹੁਤ ਸੋਹਣੇ ਨੇਗੇ ਵੀਰੇ, ਐਂਡ ਤੇ ਇੱਕ ਗੁੱਲੀ ਡੰਡਾ ਨਹੀਂ ਹੋਊਗਾ। ਜਿਵੇਂ ਹੁਣ ਜ਼ਿਆਦਾ ਕੰਮ ਕਾਹਦਾ ਚੱਲਦਾ ਹੈਗਾ ਬਾਈ, ਇਦੋਂ ਬਾਅਦ ਚ ਜਿਵੇਂ ਆਪਣੇ ਕਿਸਾਨ ਭਰਾ ਕੋਈ ਪਹਿਲਾਂ ਫਸਲ ਬੀਜਦਾ, ਕੋਈ ਕਿਵੇਂ ਬੀਜਦਾ, ਚਲੋ ਉਹ ਕੋਈ ਉਹ ਨਹੀਂ ਬਾਈ। ਮੌਸਮ ਕਦੇ ਗਰਮ ਹੋ ਗਿਆ, ਕਦੇ ਠੰਡਾ ਹੋ ਗਿਆ, ਕਦੇ ਕੁਛ ਹੋ ਗਿਆ, ਇੰਜ ਹੋ ਜਾਂਦਾ, ਉਹਦੇ ਕਰਕੇ ਸੁੰਡ ਦੀ ਪ੍ਰੋਬਲਮ ਆਉਂਦੀ ਆ।
ਸੁੰਡ।
ਸੁੰਡ ਵਾਸਤੇ ਆਪਣੇ ਲਵੇ ਆਹ ਪਿਆ ਪ੍ਰੋਡਕਟ ਨਟੇਰਾ ਦੇ ਨਾਂ ਤੇ, ਨੈਟਕੋ ਕੰਪਨੀ ਦਾ ਹੈਗਾ, ਨੈਟਕੋ ਪਰਮਾ ਦਾ। ਠੀਕ ਹੈ ਜੀ। ਤੇ ਇੱਕ ਪੈਕਟ ਇੱਕ ਕਿੱਲੇ 'ਚ ਪੈਣਾ ਹੈਗਾ। ਜਿਹੜਾ ਇਹਦਾ ਬਾਈ ਉਹ ਹੈਗਾ ਆਪਣਾ, ਹੁਣ ਜਿਵੇਂ ਕਣਕ ਬੀਜਦੇ ਹੋ, ਇਹ DAP ਵਾਲੇ ਪਾਊਡਰ 'ਚ ਵੀ ਪਾ ਕੇ ਬੀਜ ਸਕਦੇ ਹੋ ਤੁਸੀਂ। ਇਹ ਪੈਕਟ DAP ਵਾਲੇ ਪਾਊਡਰ 'ਚ ਪੈਣਾ।
DAP।
ਠੀਕ ਹੈ ਜੀ, ਹਾਂ ਜੀ।
ਇਹ ਡੋਜ਼ ਕਿੰਨੀ ਹੈ ਜੀ ਇਹਦੀ?
ਇੱਕ ਪੈਕਟ ਇੱਕ ਕਿੱਲੇ ਦੀ, 5 ਕਿਲੋ ਦਾ ਪੈਕਟ ਹੈਗਾ ਬਾਈ।
ਠੀਕ ਹੈ।
ਠੀਕ ਹੈ ਜੀ। ਤੇ ਚਾਹੇ ਦੀ ਤੁਸੀਂ ਪਾਣੀ ਲਾ ਕੇ ਬਾਈ, ਕਿਸਾਨ ਭਰਾਵਾਂ ਨੂੰ ਮੈਂ ਦੱਸਣਾ ਚਾਹੁੰਦਾ, ਚਾਹੇ ਪਾਣੀ ਲਾਉਣ ਤੋਂ ਪਹਿਲਾਂ ਪਾ ਦਿਓ ਰੇਜਰ ਲਾ ਕੇ।
ਠੀਕ ਹੈ ਜੀ।
ਠੀਕ ਹੈ ਜੀ। ਤੇ ਬਾਅਦ ਚ ਪਾਣੀ ਲਾ ਦਿਓ ਚਾਹੇ ਦੀ, ਕੋਈ ਚੱਕਰ ਹੀ ਨਹੀਂ ਹੈਗਾ ਬਾਈ। ਤੇ ਸਿਉਂਕ ਸੁੰਡ ਗਰੋਥ ਦਾ ਕੰਮ ਵੀ ਕਰੂਗਾ ਬਾਈ। ਐਂ ਲਾ ਲਓ, ਐਂ ਲਫਾ ਦੂਗਾ, ਪਾੜੂ ਕਣਕ ਬਹੁਤ ਸੋਹਣੇ ਤਰੀਕੇ ਨਾਲ ਬਾਈ। ਠੀਕ ਹੈ ਜੀ, ਪੂਰੀ ਵਧੀਆ ਪਾਟੂ ਕਣਕ। ਤੇ ਆਹ ਪਿਆ ਬਾਈ ਆਪਣੇ ਲਵੇ ਉੱਤਮ ਗੋਲਡ, ਆਪਣਾ ਪੁਰਾਣਾ ਹਥਿਆਰ ਹੈਗਾ ਜਿਹੜਾ।
ਪੁਰਾਣਾ ਹਥਿਆਰ।
ਠੀਕ ਹੈ ਜੀ। ਇਹ ਹੈਗਾ ਗਾ ਉੱਤਮ ਗੋਲਡ 4 ਕਿਲੋ ਕਿੱਲੇ ਦਾ ਪੈਣਾ, 2 ਕਿਲੋ ਦਾ ਇਹ ਪੈਕਟ ਹੈਗਾ, 4 ਕਿਲੋ ਕਿੱਲੇ ਦਾ ਪੈਣਾ ਹੈਗਾ।
ਹਾਂਜੀ।
ਤੇ ਇਹਨੇ ਵੀ ਸਿਉਂਕ ਦਾ ਵੀ ਕੰਮ ਕਰਨਾ, ਸੁੰਡ ਦਾ ਵੀ। ਤੇ ਐਂ ਲਾ ਲਓ ਬਾਈ, 4 ਕਿਲੋ ਕਿੱਲੇ ਦਾ, ਚਾਹੇ DAP ਵਾਲੇ ਪਾਊਡਰ ਚ ਪਾ ਕੇ ਬੀਜ ਲਿਓ।
ਠੀਕ ਹੈ ਜੀ।
DAP ਵਾਲੇ ਪਾਊਡਰ ਚ ਪਾ ਕੇ ਨਾਲ ਹੀ ਕਣਕ ਦੇ ਬੀਜ ਦਿਓ। ਠੀਕ ਹੈ ਜੀ। ਚਾਹੇ ਦੀ ਆਪਣਾ ਜਿਵੇਂ ਇਹਦੇ ਬਾਰੇ ਦੱਸਿਆ ਸੀਗਾ, ਪਹਿਲਾਂ ਰੇਚਰ ਲਾ ਕੇ ਛਿੱਟਾ ਦੇ ਦਿਓ, ਬਾਅਦ ਚ ਪਾਣੀ ਲਾ ਦਿਓ।
ਠੀਕ ਹੈ ਜੀ।
ਠੀਕ ਹੈ ਜੀ। ਇਹ ਆਹ ਦੇਖੋ, ਐਂ ਦੋ ਪੈਕਟ ਕਿੱਲੇ ਦੇ ਪੈਂਦੇ ਨੇ।
ਇਹ ਦੋ ਪੈਕਟ ਕਿੱਲੇ।
ਹਾਂਜੀ।
ਠੀਕ ਹੈ।
ਤੇ ਉਦੋਂ ਬਾਅਦ ਚ ਆ ਗਿਆ ਆਪਣੇ ਲਵੇ ਬਾਈ, ਜਿਵੇਂ ਮਾਲ ਬਾਕੀ ਆਪਣੇ ਲਵੇ ਹੋਰ ਵੀ ਆਏ ਪਏ ਨੇਗੇ ਬਾਈ, ਜਿਹੜੇ ਇਦੂੰ ਬਾਅਦ ਚ ਚੱਲਣੇ ਨੇਗੇ ਸਪਰੇ। ਜਿਵੇਂ ਲਾ ਲਾ ਟੌਪਕਾਂ ਹੋ ਗਈਆਂ ਆਪਣੀਆਂ ਬਾਈ, ਲੀਡਰਾਂ ਹੋ ਗਈਆਂ, ਅਟਲਾਂਟਸ ਐਕਸਲ ਆਹ ਪਈ ਆ, ਅਟਲਾਂਟਸ ਬਾਇਰ ਦੀ ਐਕਸਲ ਪਈ ਆ, 20% ਕਲੋਰੋ ਪਈ, ਖੜ ਜਾ, 20% ਕਲੋਰੋ ਪਈ ਆ ਗਈ, 2,4-D ਪਈ ਆ, 50% ਆਪਣੇ ਲਵੇ ਕਲੋਰੋ ਪਈ ਆ ਗਈ।
ਹਾਂਜੀ।
ਤੇ ਬਾਕੀ ਆਪਣੇ ਲਵੇ ਬਾਈ ਆਹ ਜਿਵੇਂ ਹੁਣ ਤੁਸੀਂ ਗਰੋਥ ਵਾਲੇ ਸਪਰੇਅ ਕਰਦੇ ਹੋਗੇ, ਜਿਵੇਂ ਐ ਲਾ ਲਓ ਵੀ ਤੁਸੀਂ ਜਿਬਰੈਲਿਕ ਐਸਿਡ ਦਾ ਸਪਰੇਅ ਕਰਦੇ ਹੋ ਕਣਕ ਤੇ, ਉਹਦੇ ਨਾਲ ਤੁਸੀਂ ਆਹ ਫੰਗੀਸਾਈਡ ਜ਼ਰੂਰ ਪਾਇਆ ਕਰੋ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਕੀ ਚੀਜ਼ ਆ ਗਈ? ਹੈਗਜ਼ਾਕੋਨਾਜ਼ੋਲ 75%।
ਠੀਕ ਹੈ ਜੀ।
ਫੋਰਸ 75% ਦੇ ਨਾਂ ਤੇ ਇਹਦਾ ਨਾਮ ਹੈਗਾ, ਤੇ ਇਹ ਪਾ ਸਕਦੇ ਹੋਗੇ। ਜਿਵੇਂ ਬਾਈ ਕਈ ਕਿਸਾਨ ਭਰਾਵਾਂ ਨੂੰ ਐਂ ਹੁੰਦਾਗਾ ਵੀ ਨਹੀਂ ਟਾਈਮ ਲੱਗਦਾ ਹੁੰਦਾ ਹਨਾ ਆਹ ਚੀਜ਼ਾਂ ਪਾਉਣ ਦਾ ਸੁੰਡ ਵਾਲੀਆਂ।
ਹਾਂਜੀ।
ਤੇ ਜੇ ਤੁਸੀਂ ਨੇ ਇਹ ਚੀਜ਼ਾਂ ਨਹੀਂ ਵੀ ਪਾਉਣੀਆਂ, ਤੁਹਾਡੇ ਲਵੇ ਟਾਈਮ ਨਹੀਂ ਲੱਗਿਆ, ਸੁੰਡ ਪੈ ਗਿਆ ਕਣਕ ਨੂੰ, ਬਾਈ ਤੁਸੀਂ ਨਾ ਆਹ ਚੀਜ਼ ਦਾ ਛਿੱਟਾ ਦੇ ਦਿਓ। ਇਹ ਕੀ ਆ? ਐਲਾਨ ਦੇ ਨਾਂ ਤੇ ਪ੍ਰੋਡਕਟ ਆਉਂਦਾ ਹੈਗਾ ਸੀਬਾ ਐਗਰੋ ਦਾ। ਠੀਕ ਹੈ ਜੀ। 1 ਲੀਟਰ 2 ਕਿੱਲਿਆਂ 'ਚ ਪਊਗਾ, ਸੁੰਡ ਨਹੀਂ ਪਊ ਬਾਈ ਕਣਕ ਨੂੰ।
ਠੀਕ ਹੈ ਜੀ।
ਬਹੁਤ ਟੌਪ ਦੇ ਰਿਜ਼ਲਟ ਨੇ ਬਾਈ। ਰੇਟਾਂ ਰੂਟਾਂ ਦੀ ਗੱਲ ਮੇਰੇ ਭਾਈ ਬਣ ਕੇ ਫੋਨ ਤੇ ਕਰ ਲਿਆ ਕਰਿਓ ਮੇਰੇ ਨਾਲ। ਆਹ ਪਈ ਆ ਆਪਣੇ ਲਵੇ ਪੈਨਰ ਦੀ 505, ਆਹ ਪਈ ਆ ਲੀਡਰ ਸੋਮੀਟੋਮੋ ਦੀ। ਠੀਕ ਹੈ ਜੀ। ਆਹ ਪਈਆਂ ਨੇਗੀਆਂ ਆਪਣੇ ਲਵੇ ਮੈਟਰੀਆਂ ਵੀ ਆਈਆਂ ਪਈਆਂ ਨੇਗੀਆਂ। ਠੀਕ ਹੈ ਜੀ। ਆਹ ਆਪਣੇ ਲਵੇ ਜਵੀ ਦਾ ਬੀ ਵੀ ਆਇਆ ਪਿਆ ਪੂਰਾ ਟੌਪ ਦਾ ਟਾਹਲੀਆਂ ਨਾਲ। ਆਹ ਆਪਣੇ ਲਵੇ ਬਰਸੀਨ ਆਇਆ ਪਿਆਗਾ ਦੇਸੀ, ਇਹ ਇੱਥੇ ਜੇ ਆਹ ਪਿਆਗਾ ਬਾਈ ਹਾੜੂ ਬਰਸੀਨ।
ਹਾੜੂ।
ਠੀਕ ਹੈ ਜੀ। ਤੇ ਬਾਕੀ ਜਿਵੇਂ ਲਾ ਲਓ ਵੀ ਸਰੋਂ ਆ ਜਿਹੜੀਆਂ ਹੁਣ ਐਡਵਾਂਟਾ ਦੀ ਪਈ ਆ ਆਪਣੇ ਲਵੇ 427 ਦੇ ਨਾਂ ਤੇ।
ਹਾਂਜੀ।
ਠੀਕ ਆ ਬਾਈ। ਬਾਕੀ ਬਾਈ ਜਿਹੜੀ ਆਹ ਚੀਜ਼ ਆ, ਇਹ ਤੇ ਜ਼ਰੂਰ ਧਿਆਨ ਦਿਓ ਬਾਈ। ਸਿਉਂਕ ਸੁੰਡ ਤੋਂ ਬਾਈ ਬਹੁਤ ਸੋਹਣੇ ਰਿਜ਼ਲਟ ਨੇਗੇ ਇਹਨਾਂ ਦੇ, ਠੀਕ ਹੈ ਜੀ। ਤੇ ਇਹਦੇ ਗਰੋਥ ਵਾਸਤੇ ਬਹੁਤ ਸੋਹਣੇ ਰਿਜ਼ਲਟ ਨੇਗੇ।
ਠੀਕ ਹੈ ਜੀ।
ਇੱਕ ਵਾਰੀ ਜ਼ਰੂਰ ਵਰਤ ਕੇ ਦੇਖੋ ਬਾਈ ਮੇਰੇ ਕਹੇ ਤੋਂ।
ਹਾਂਜੀ।
ਠੀਕ ਹੈ ਜੀ। ਬਾਕੀ ਜਿਹੜਾ ਹੁਣ ਆਹ ਸਪਰੇਅ ਹੈਗਾ ਬਾਈ, ਇਹ ਹੁਣ ਆਪਣਾ ਜਿਵੇਂ ਆਪਾਂ ਨੇ ਨਾ ਕਿਸੇ ਬੰਦੇ ਨੂੰ ਇਹਦਾ ਸਪਰੇਅ ਕਰਾਇਆ ਸੀਗਾ ਬਾਈ।
ਪਿਛਲੇ ਵਾਰੀ।
ਪਿਛਲੀ ਵਾਰੀ।
ਹਾਂਜੀ।
ਇਹਦਾ ਸਪਰੇਅ ਕਰਾਇਆ ਸੀਗਾ ਆਪਾਂ ਨੇ, ਲਾਸਟ ਸਪਰੇਅ ਕਰਾਇਆ ਸੀਗਾ ਜਦੋਂ ਆਪਣੀ ਕਣਕ ਨਿਸਾਰੇ ਤੇ ਸੀ, ਕਣਕ ਦੀ ਗੱਲ ਕਰਦਾ।
ਕਣਕ ਦੀ।
ਤੇ 1 ਕਿੱਲਾ ਉਹਨੇ ਛੱਡਿਆ, ਸਪਰੇਅ ਨਹੀਂ ਕੀਤਾ ਇਹਦਾ।
ਹਾਂਜੀ।
42 ਮਣੇ ਦਾ ਦੜਾ। ਜਿਹੜਾ ਇਹ 1 ਲੀਟਰ 6 ਕਿੱਲਿਆਂ ਤੇ ਪੈਂਦਾ, ਅੱਧਾ ਲੀਟਰ 3 ਕਿੱਲੇ। ਜਿਹੜਾ 3 ਕਿੱਲਿਆਂ ਤੇ ਕੀਤਾ, ਉਹਦੇ ਚ 65 ਮਣੇ ਦਾ ਦੜਾ। ਜਿਹੜਾ 1 ਕਿੱਲਾ ਛੱਡਿਆ ਤੀ, 42 ਮਣੇ ਦਾ ਰਹਿ ਗਿਆ ਤੀਗਾ।
ਇੰਨਾ ਝਾੜ ਵਧਾਉਂਦਾ ਇਹ?
ਇੰਨਾ ਝਾੜ ਵਧਾਉਂਦਾ ਹੈਗਾ ਬਾਈ।
ਇਹ ਲਾਸਟ, ਜਿਹੜੇ ਲਾਸਟ ਵੱਢਣ ਤੋਂ ਦੋ ਸਪਰੇਅ ਹੁੰਦੇ ਆ, ਉਹ ਕਰਨ।
ਹਾਂ, ਹਾਂ, ਲਾਸਟ ਸੈਕਿੰਡ ਤੇ ਲਾਸਟ ਦੋ ਸਪਰੇਅ ਕਰਤੇ ਬਾਈ, ਵਾਰੇ ਨਿਆਰੇ ਨੇਗੇ।
ਵਾਰੇ ਨਿਆਰੇ ਨੇ।
ਠੀਕ ਹੈ ਜੀ। ਤੇ ਬਾਕੀ ਬਾਈ ਆਪਣੇ ਲਵੇ ਆ ਬੀ ਵਗੈਰਾ ਜਿਵੇਂ GS10 ਪਿਆ ਹੈਗਾ ਆਪਣੇ ਲਵੇ ਐਡਵਾਂਟਾ ਦਾ।
ਸਾਰੇ ਆ ਗਏ। ਠੀਕ ਹੈ ਜੀ।
ਮਟਰ ਹੈਗਾ ਇਹ, ਮਟਰ ਵਗੈਰਾ। ਤੇ ਆਹ ਆ ਗਿਆ ਬਾਈ ਆਪਣੇ ਲਵੇ ਪਾਲਕ।
ਪਾਲਕ, ਮਤਲਬ ਲਗਭਗ ਬੀ
ਬਾਕੀ ਬੀ ਵਗੈਰਾ ਹੋਰ ਬਾਈ ਸਾਰਾ ਕੁਝ ਆਪਣੇ ਲਵੇ ਪਿਆ ਹੈਗਾ, ਜਵੀਆਂ, ਬਰਸੀਨ, ਜੌਂ ਸਾਰਾ ਕੁਝ ਪਿਆ। ਬਾਕੀ ਅਬਕੀਰਾ ਆਈ ਪਈ ਆ ਆਪਣੇ ਲਵੇ, ਮਾਲ ਸਾਰੇ ਆ ਗਏ ਯਾਰ।
ਸਾਰੇ ਪ੍ਰੋਡਕਟ ਆ ਗਏ, ਸਾਰੇ ਮਾਲ ਆ ਗਏ।
ਸਾਰੇ ਪ੍ਰੋਡਕਟ ਸਾਰੇ। ਮੈਂ ਦੁਬਾਰੇ ਦੁਬਾਰੇ ਬੇਨਤੀ ਕਰਦਾ ਬਾਈ, ਸਿਉਂਕ ਸੁੰਡ ਤੋਂ ਚਾਹੇ ਆਹ ਪ੍ਰੋਡਕਟ ਸਾਡਾ, ਚਾਹੇ ਆਹ। ਠੀਕ ਹੈ ਜੀ, ਇੱਕ ਵਾਰੀ ਜ਼ਰੂਰ ਵਰਤ ਕੇ ਦੇਖੋ, ਐਂਡ ਤੱਕ ਸਿਉਂਕ ਸੁੰਡ ਨਹੀਂ ਪਊਗਾ। ਕੰਮ ਦੀ ਸਾਡੀ ਜ਼ਿੰਮੇਵਾਰੀ ਹੋਊਗੀ ਜਿਹੜਾ ਵੀ ਮਾਲ ਦੇਵਾਂਗੇ। ਤੇ ਆਪਣਾ ਆਨਲਾਈਨ ਡਿਲੀਵਰੀ ਦਾ ਕੰਮ ਆਗਾ ਬਾਈ।
ਉਹਦਾ ਕੀ ਪ੍ਰੋਸੀਜਰ ਹੈ ਜੀ?
ਉਹਦਾ ਪ੍ਰੋਸੀਜਰ ਬਾਈ 15 ਤੋਂ 20 ਹਜ਼ਾਰ ਦਾ ਮਾਲ ਹੋਵੇ।
ਹਾਂਜੀ।
ਠੀਕ ਹੈ ਜੀ, ਤਾਂ ਤਾਂ ਡਿਲੀਵਰੀ ਫ੍ਰੀ ਆ।
ਪੂਰੇ ਪੰਜਾਬ?
ਹਾਂ, ਜੇ 20 ਤੋਂ ਥੱਲੇ ਰਹਿ ਗਿਆ, ਮੰਨ ਲਾ 19,000 ਦਾ ਮਾਲ ਵੀ ਰਹਿੰਦਾ, ਤਾਂ ਡਿਲੀਵਰੀ ਅਗਲੇ ਨੂੰ ਦੇਣੀ ਪਊ।
ਤਾਂ ਅਗਲੇ ਦੀ।
ਹਾਂ, 20,000 ਦਾ ਮਾਲ ਹੋਵੇ ਬਾਈ। ਠੀਕ ਹੈ ਜੀ, ਆਲ ਪੰਜਾਬ 'ਚ ਡਿਲੀਵਰੀ ਆਪਣੀ ਫ੍ਰੀ ਆ। ਜਿਹੜੇ ਹੜ੍ਹ ਪ੍ਰਭਾਵਿਤ ਵੀਰ ਨੇਗੇ ਉਧਰ, ਉਹਨਾਂ ਨੂੰ ਆਪਾਂ ਨੇ ਹੋਰ ਇੱਕ ਆਫਰ ਦੇਤੀ ਉਹਨਾਂ ਵਾਸਤੇ, ਨੋ ਪ੍ਰੋਫਿਟ ਨੋ ਲਾਸ, ਆਪਣਾ ਕੋਈ ਮਾਰਜਨ ਨਹੀਂ।
ਬਸ ਜਿੰਨੇ ਦੀ ਮੂਹਰੋਂ ਆਪਾਂ ਨੂੰ ਆਊਗੀ, ਓਨੇ ਦੀ ਆਪਾਂ ਦੇਣੀ।
ਓਨੇ ਦੀ ਗਾਹਾਂ ਚੀਜ਼ ਦੇ ਦੇਣੀ ਹੈਗੀ ਬਾਈ ਆਪਾਂ ਨੇ।
ਤੇ ਇੱਕ ਵਾਰੀ ਜਰੂਰ ਆ ਕੇ ਜਾਇਓ ਖ਼ਾਲਸਾ ਪੈਸਟੀਸਾਈਡ ਸੰਗਰੂਰ, ਪੁਲਿਸ ਲਾਈਨ ਰੋਡ ਤੇ। ਇੱਕ ਵਾਰੀ ਲੋਕੇਸ਼ਨ ਸਮਝਾਇਓ ਖਾਲਸਾ ਜੀ।
ਲੋਕੇਸ਼ਨ ਆਪਣੀ ਵੀਰੇ ਹੈਗੀ ਆ ਗੀ ਪੁਲਿਸ ਲਾਈਨ ਰੋਡ ਸੰਗਰੂਰ। ਤੇ ਜਦੋਂ ਇੱਧਰੋਂ ਆਵੋਗੇ, ਬਡਰੁੱਖਾਂ ਕਨੀ ਦੀ ਆਵੋਗੇ, ਅੰਡਰ ਬ੍ਰਿਜ ਦੇ ਨੀਚਿਓਂ ਦੀ ਹੋ ਕੇ ਤੁਸੀਂ ਉੱਥੋਂ 1 ਕਿਲੋਮੀਟਰ ਆਉਣਾ ਤੁਸੀਂ ਸੰਗਰੂਰ ਵੱਲ ਨੂੰ, ਤੁਹਾਡੇ ਪਰਲੇ ਹੱਥ ਹੀ, ਜਿਹੜੇ ਹੱਥ ਆਵੋਗੇ, ਰੇਤੇ ਬਾਜਰੀ ਦੀ ਟਾਲ ਆ, ਉਹਦੇ ਆਪੋਜ਼ਿਟ ਦੁਕਾਨ ਆ ਆਪਣੀ।
ਠੀਕ ਹੈ ਜੀ।
ਠੀਕ ਹੈ ਜੀ। ਜਦੋਂ ਇੱਧਰੋਂ ਆਵੋਗੇ ਬਾਈ ਤੁਸੀਂ ਆਪਣਾ ਬਰਨਾਲਾ ਕੈਂਚੀਆਂ ਚੋਂ, ਇੱਧਰੋਂ ਵੀ ਐਂ ਲਾ ਲਓ ਵੀ 800 ਮੀਟਰ ਨੂੰ ਜਦੋਂ ਤੁਸੀਂ ਇੱਧਰ ਨੂੰ ਆਵੋਗੇ ਬਰਨਾਲੇ ਕਨੀ ਨੂੰ, ਤੇ ਇੱਥੇ ਦੁਕਾਨ ਆ ਗਈ ਆਪਣੀ, ਸੋਡੇ ਵਾਲੇ ਹੱਥ ਹੀ ਆਊਗੀ, ਬੱਗੂਆਣੇ ਵਾਲਾ ਗੇਟ ਨੇੜੇ ਪੈਂਦਾ ਬਸ ਦੁਕਾਨ ਦੇ ਆਪਣੀ ਤੋਂ।
ਠੀਕ ਹੈ।
ਠੀਕ ਹੈ ਵੀਰੇ, ਖ਼ਾਲਸਾ ਪੈਸਟੀਸਾਈਡ, ਪੁਲਿਸ ਲਾਈਨ ਰੋਡ, ਸੰਗਰੂਰ।
ਤੇ ਬਾਕੀ ਖਾਲਸਾ ਜੀ ਦੇ ਨੰਬਰ ਆ ਜਿਹੜੇ ਸਕਰੀਨ ਤੇ ਚੱਲੀ ਜਾਂਦੇ ਆ, ਤੇ ਕੋਈ ਵੀ ਪ੍ਰੋਡਕਟ ਲੈਣਾ ਹੈਗਾ ਜਾਂ ਕੋਈ ਜਾਣਕਾਰੀ ਲੈਣੀ ਆ ਤਾਂ ਕਰ ਲਓ ਸੰਪਰਕ।